ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਹੜੇ ਗੁਰੂ ਸਾਹਿਬ ਜੀ ਦੀ ਜੀਵਨ ਸਾਖੀਆਂ ਸ਼ੇਅਰ ਕਰਦੇ ਹਾਂ, ਕਰ ਰਹੇ ਹਾਂ? ਕਿਹੜੇ ਗੁਰੂ ਸਾਹਿਬ ਜੀ ਦੀ? ਸਾਰੇ ਬੋਲੋ। ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਸਾਡੇ ਕਿੰਨਵੇਂ ਗੁਰੂ ਹੈ? ਉਹਨਾਂ ਦੇ ਮਾਤਾ ਜੀ ਦਾ ਨਾਮ ਕੀ ਹੈ? ਕੀ ਨਾਮ ਹੈ? ਮਾਤਾ ਤ੍ਰਿਪਤਾ ਜੀ। ਸਾਰੇ ਬੋਲੋ। ਉਹਨਾਂ ਦੇ ਪਿਤਾ ਜੀ ਦਾ ਕੀ ਨਾਮ ਹੈ? ਮਹਿਤਾ ਕਲਿਆਣ ਦਾਸ ਜੀ। ਉਹਨਾਂ ਦੇ ਭੈਣ ਜੀ ਦਾ ਕੀ ਨਾਮ ਹੈ? ਬੇਬੇ ਨਾਨਕੀ ਜੀ। ਸਾਰਿਆਂ ਨੇ ਚੇਤੇ ਰੱਖਣਾ ਹੈਗਾ। ਅਸੀਂ ਪਿਛਲੀ ਵਾਰੀ ਸਾਖੀ ਸ਼ੇਅਰ ਕੀਤੀ ਸੀ ਵਲੀ ਗੰਧਾਰੀ ਦੀ। ਵਲੀ ਗੰਧਾਰੀ ਨੇ ਜਦੋਂ ਪੱਥਰ ਸੁੱਟਿਆ ਸੀ ਉੱਪਰੋਂ ਦੀ ਗੁਰੂ ਸਾਹਿਬ ਜੀ ਨੂੰ ਹਰਟ ਕਰਨ ਵਾਸਤੇ, ਜਦੋਂ ਮਰਦਾਨਾ ਜੀ ਪਾਣੀ ਲੈਣ ਗਏ ਸੀ, ਉਹਨਾਂ ਨੇ ਪਾਣੀ ਲੈਣ ਤੋਂ ਨਾ, ਪਾਣੀ ਦੇਣ ਤੋਂ ਨਾ ਕਰ ਦਿੱਤੀ ਸੀਗੀ। ਪਰ ਜਦੋਂ ਪੱਥਰ ਥੱਲੇ ਆਇਆ ਸੀਗਾ ਤੇ ਗੁਰੂ ਸਾਹਿਬ ਜੀ ਨੇ ਕੀ ਕੀਤਾ ਸੀਗਾ? ਪੰਜਾ ਰੱਖਿਆ ਸੀਗਾ ਤੇ ਉਹ ਪੱਥਰ ਜਿਹੜਾ ਸੀਗਾ ਉੱਥੇ ਹੀ ਰੁਕ ਗਿਆ ਸੀਗਾ ਤੇ ਉਸ ਪੱਥਰ ਦੇ ਉੱਪਰ ਗੁਰੂ ਸਾਹਿਬ ਜੀ ਦਾ ਹੱਥ ਛਿਪ ਗਿਆ ਸੀਗਾ, ਰਾਈਟ? ਸੋ ਉਹ ਕਿਹੜਾ ਗੁਰਦੁਆਰਾ ਸਾਹਿਬ ਹੈ ਜਿੱਥੇ ਉਹ ਪੱਥਰ ਸੀਗਾ? ਕਿਹੜਾ ਗੁਰਦੁਆਰਾ ਸਾਹਿਬ ਹੈ? ਅਸੀਂ ਪਿਛਲੀ ਵਾਰੀ ਦੱਸਿਆ ਸੀ, ਪਾਕਿਸਤਾਨ ਦੇ ਵਿੱਚ ਹੈਗਾ ਹੁਣ, ਉਦੋਂ ਪੰਜਾਬ 'ਚ ਸੀਗਾ। ਪਰ ਉਸ ਗੁਰੂ ਘਰ ਦਾ ਨਾਮ ਕੀ ਹੈਗਾ?
ਪੰਜਾ ਸਾਹਿਬ।
Good job. ਕੀ ਨਾਮ ਹੈਗਾ ਗੁਰਦੁਆਰੇ ਦਾ? ਗੁਰਦੁਆਰਾ ਪੰਜਾ ਸਾਹਿਬ। ਅਸੀਂ ਜਦੋਂ ਰਿਵਿਊ ਕਰਨੀਆਂ ਹੁੰਦੀਆਂ ਸਾਖੀਆਂ, ਅਸੀਂ ਫਿਰ ਤੋਂ YouTube ਤੇ ਜਾ ਕੇ ਸੁਣ ਸਕਦੇ ਹਾਂ, ਆਪਣੇ ਪੇਰੈਂਟਸ ਨੂੰ ਪੁੱਛ ਸਕਦੇ ਹਾਂ, ਤਾਂ ਕਿ ਅਸੀਂ ਆਪਣਾ ਇਤਿਹਾਸ ਜਿਹੜਾ ਵਾ ਉਹਨੂੰ ਚੇਤੇ ਰੱਖ ਸਕੀਏ, ਹੈ ਨਾ? ਸੋ ਗੁਰੂ ਸਾਹਿਬ ਜੀ ਨੇ ਕਿੰਨੀਆਂ ਉਦਾਸੀਆਂ ਕੀਤੀਆਂ ਸੀਗੀਆਂ? ਚਾਰ ਉਦਾਸੀਆਂ ਕੀਤੀਆਂ ਸੀਗੀਆਂ। ਸੋ ਉਹਨਾਂ ਨੇ ਉਹ ਚਾਰ ਉਦਾਸੀਆਂ ਦੇ ਵਿੱਚ ਬੜੇ ਲੋਕਾਂ ਦਾ ਉਧਾਰ ਕੀਤਾ ਸੀਗਾ, ਸਿੱਖੀ ਦਾ ਪ੍ਰਚਾਰ ਕੀਤਾ ਸੀਗਾ। ਉਹਨਾਂ ਨੇ ਬੜੇ ਜਿਹੜੇ ਸਿੰਘ ਜ- ਜਿਹੜੇ ਸਿੱਖ ਸੀਗੇ, ਉਹਨਾਂ ਨੂੰ ਸਿੱਖੀ ਦਾ, ਪਰਮਾਤਮਾ ਦੇ ਨਾਮ ਦਾ ਪ੍ਰਚਾਰ ਕਰਨ ਵਾਸਤੇ ਕਿਹਾ ਸੀਗਾ ਤੇ ਜਿਹੜੇ ਲੋਕੀ ਪਖੰਡ ਕਰਦੇ ਸੀਗੇ, ਉਹਨਾਂ ਨੂੰ ਉਹ ਪਖੰਡ ਤੋਂ ਵੀ ਦੂਰ ਕਰਨ ਵਾਸਤੇ ਉਹਨਾਂ ਨੇ ਸਮਝਾਇਆ ਸੀਗਾ। ਸੋ ਉਸ ਤੋਂ ਬਾਅਦ ਅਖੀਰ ਦੇ ਵਿੱਚ ਗੁਰੂ ਸਾਹਿਬ ਜੀ ਕਰਤਾਰਪੁਰ ਸਾਹਿਬ ਆ ਗਏ ਸੀਗੇ। ਕਿੱਥੇ ਆ ਗਏ ਸੀਗੇ? ਕਰਤਾਰਪੁਰ ਸਾਹਿਬ। ਉਹਨਾਂ ਦੀ ਫੈਮਿਲੀ ਸੀਗੀ। ਫਿਰ ਉਹਨਾਂ ਨੇ ਆਪਣਾ ਜਿਹੜਾ ਅਖੀਰਲਾ ਸਮਾਂ ਸੀਗਾ, ਕਰਤਾਰਪੁਰ ਸਾਹਿਬ ਵਿਖੇ ਹੀ ਉਹ ਰਹੇ ਸੀਗੇ ਤੇ ਉੱਥੇ ਉਹ ਖੇਤੀਬਾੜੀ ਕਰਦੇ ਸੀਗੇ। He was doing farming. ਕੀ ਕਰਦੇ ਸੀਗੇ? ਸੋ ਉਹ ਗੁਰੂ ਸੀਗੇ, ਹਨਾ, ਤੇ ਸਾਰੇ ਜਣੇ ਉਹ ਜਿਹੜੀ ਸੰਗਤ ਸੀਗੀ ਉਹਨਾਂ ਨੂੰ ਕਿੰਨਾ ਪਿਆਰ ਕਰਦੀ ਸੀਗੀ, ਬਟ ਉਹ ਫਿਰ ਵੀ ਮਿਹਨਤ ਕਰਦੇ ਸੀਗੇ, ਕਿਉਂਕਿ ਉਹਨਾਂ ਨੇ ਸਾਰਿਆਂ ਨੂੰ ਕਿਹਾ ਸੀਗਾ ਕਿ ਤੁਸੀਂ ਕਿਹੜੇ ਤਿੰਨ ਜਿਹੜੇ ਹੈਗੇ ਰੂਲਸ ਹੈਗੇ, ਗੋਲਡਨ ਰੂਲਸ ਕਿਹੜੇ ਹੈਗੇ ਆ? ਕਿਰਤ ਕਰੋ, ਨਾਮ ਜਪੋ ਐਂਡ ਵੰਡ ਛਕੋ। ਸੋ ਗੁਰੂ ਸਾਹਿਬ ਜੀ ਆਪ ਵੀ ਸੱਚੀ ਸੁੱਚੀ ਕਿਰਤ ਕਰਦੇ ਸੀਗੇ, ਖੇਤੀਬਾੜੀ ਕਰਦੇ ਸੀਗੇ, ਸਾਰਾ ਦਿਨ ਨਾਮ ਜਪਦੇ ਸੀਗੇ। ਜਦੋਂ ਉਹ ਖੇਤੀ ਵੀ ਕਰਦੇ ਸੀਗੇ, ਉਦੋਂ ਵੀ ਉਹ ਪਰਮਾਤਮਾ ਨੂੰ ਚੇਤੇ ਰੱਖਦੇ ਸੀਗੇ ਤੇ ਸਾਨੂੰ ਵੀ ਸਮਝਾਉਂਦੇ ਹੈਗੇ ਕਿ ਤੁਸੀਂ ਕੋਈ ਵੀ ਕੰਮ ਕਰਨਾ ਹੈਗਾ ਵੈ, ਕਿਤੇ ਵੀ ਜਾਣਾ ਹੈਗਾ ਵੈ, ਹਰ ਟਾਈਮ ਉਸ ਪਰਮਾਤਮਾ ਨੂੰ ਅੰਗ ਸੰਗ ਸਮਝਣਾ ਹੈਗਾ ਵੈ ਤੇ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰਕੇ ਜਾਣਾ ਹੈਗਾ, ਫਿਰ ਵਾਹਿਗੁਰੂ ਜੀ ਹਮੇਸ਼ਾ ਤੁਹਾਡੇ ਨਾਲ ਹੀ ਰਹਿੰਦੇ ਹੈਗੇ ਆ। ਤੇ ਥਰਡ ਵਨ is ਵੰਡ ਛਕਣਾ, ਰਾਈਟ? ਨਾਮ ਜਪਣਾ, ਫਿਰ ਉਸ ਤੋਂ ਬਾਅਦ ਕੀ ਹੈ?
ਵੰਡ ਛਕਣਾ। ਸੋ ਵੰਡ ਕੇ ਛਕਣਾ ਜੋ ਵੀ ਕੁਝ ਤੁਹਾਡੇ ਕੋਲ ਹੈਗਾ। So we will we should never forget ਕਿ ਗੁਰੂ ਸਾਹਿਬ ਜੀ ਨੇ ਸਾਨੂੰ ਕਿੰਨਾ ਕੁਝ ਸਿਖਾਇਆ ਹੈਗਾ ਵੈ। ਤੇ ਅਸੀਂ ਆਪਣਾ ਜਿਹੜਾ ਜੀਵਨ ਹੈਗਾ ਵੈ, ਉਹਦੀ ਫਾਊਂਡੇਸ਼ਨ ਹੀ ਥ੍ਰੀ ਗੋਲਡਨ ਰੂਲਸ ਨੂੰ ਆਪਣੇ ਅੰਦਰ ਪੂਰੀ ਤਰ੍ਹਾਂ ਵਸਾ ਲਈਏ, ਤਾਂ ਕਿ ਸਾਨੂੰ ਗੁਰੂ ਸਾਹਿਬ ਜੀ ਸਮੱਤ ਬਖਸ਼ਣ ਤੇ ਅਸੀਂ ਆਪਣੇ ਜੀਵਨ ਨੂੰ ਸਫਲਾ ਕਰ ਸਕੀਏ। ਸੋ ਕਰਤਾਰਪੁਰ ਸਾਹਿਬ ਵਿਖੇ ਹੀ ਜਿਹੜੇ ਮਰਦਾਨਾ ਜੀ ਸੀਗੇ, ਉਹ ਸੱਚਖੰਡ ਚਲੇ ਗਏ ਸੀਗੇ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਅਸ਼ੀਰਵਾਦ ਦਿੱਤਾ ਸੀਗਾ ਕਿ ਤੁਸੀਂ ਜੀਵਨ ਮਰਨ ਤੋਂ ਮੁਕਤ ਹੋ ਗਏ ਹੈਗੇ ਆ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਵੀ ਸੱਚਖੰਡ ਚਲੇ ਗਏ ਸੀਗੇ। ਪਰ ਸੱਚਖੰਡ ਜਾਣ ਤੋਂ ਪਹਿਲੇ ਉਹਨਾਂ ਨੇ ਜਿਹੜੀ ਦੂਜੀ ਗੁਰਗੱਦੀ ਸੀਗੀ, ਕਿਹਨੂੰ ਦਿੱਤੀ ਸੀਗੀ? ਗੁਰੂ ਅੰਗਦ ਦੇਵ ਜੀ। ਤੇ ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਮ ਕੀ ਹੈਗਾ? Good job. ਕੀ ਨਾਮ ਹੈਗਾ? ਭਾਈ ਲਹਿਣਾ ਜੀ। ਫਿਰ ਹੁਣ ਅਸੀਂ ਅੱਗੇ ਜਿਹੜੀਆਂ ਸਾਖੀਆਂ ਸ਼ੇਅਰ ਕਰਾਂਗੇ, ਅਸੀਂ ਹੁਣ ਗੁਰੂ ਅੰਗਦ ਦੇਵ ਜੀ ਦੇ ਜੀਵਨ ਬਾਰੇ ਸਾਖੀਆਂ ਸ਼ੇਅਰ ਕਰਾਂਗੇ, ਪਰ ਗੁਰੂ ਨਾਨਕ ਦੇਵ ਜੀ ਦੇ ਬਾਰੇ ਵੀ ਸਾਰਿਆਂ ਨੇ ਚੇਤੇ ਰੱਖਣਾ ਹੈਗਾ। ਤੇ ਪਿਛਲੇ ਹਫਤੇ ਦੋ ਗੁਰੂਆਂ ਦੇ ਪ੍ਰਕਾਸ਼ ਉਤਸਵ ਸੀਗੇ। ਕਿਸੇ ਨੂੰ ਪਤਾ ਕਿਹੜੇ ਗੁਰੂ ਜੀ ਦਾ ਪ੍ਰਕਾਸ਼ ਉਤ- ਉਤਸਵ ਸੀਗਾ? ਦੋ ਗੁਰੂਆਂ ਦੇ ਸੀਗੇ। ਪੰਜਵੀਂ ਪਾਤਸ਼ਾਹੀ ਕੌਣ ਹੈ? ਗੁਰੂ ਅਰਜਨ ਦੇਵ ਜੀ। ਤੇ ਨੌਵੀਂ ਪਾਤਸ਼ਾਹੀ ਕੌਣ ਹੈ? Guru Tegh Bahadur Sahib ji. I'm so proud of you all. I'm so proud of you all. Very good job. Guru Sahib ji ਦੀ ਬੜੀਆਂ ਖੁਸ਼ੀਆਂ ਮਿਲਦੀਆਂ ਜਦੋਂ ਅਸੀਂ ਉਹਨਾਂ ਨੂੰ ਚੇਤੇ ਰੱਖਦੇ ਹਾਂ, ਉਹਨਾਂ ਦੇ ਇਤਿਹਾਸ ਨੂੰ ਚੇਤੇ ਰੱਖਦੇ ਹਾਂ ਤੇ ਆਪਣੇ ਜੀਵਨ ਦੇ ਵਿੱਚ ਉਸ ਚੀਜ਼ ਨੂੰ ਅਪਲਾਈ ਕਰਦੇ ਹੈਗੇ ਹਾਂ। ਹੁਣ ਅਸੀਂ ਗੁਰੂ ਸਾਹਿਬ ਜੀ ਦਾ ਨਾਮ ਲਵਾਂਗੇ ਤੇ ਸਾਰਿਆਂ ਨੇ ਪਿੱਛੇ ਪਿੱਛੇ ਬੋਲਣਾ ਹੈਗਾ ਵਾ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਜੀ ਧੰਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।